ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਮਨ ਗੋਵਿੰਦਾ।
ਅੱਜ ਅਸੀਂ ਪਹੁੰਚੇ ਹਾਂ ਪੂਰਨਗਿਰੀ ਸੰਤ ਆਸ਼ਰਮ, ਰਿਸ਼ੀਕੇਸ਼ ਰੋਡ, ਹਿਮਾਲਿਆ ਕਲੋਨੀ, ਹਰਿਦੁਆਰ। ਇਹ ਆਸ਼ਰਮ ਦੇ ਮੁੱਖ ਕਾਰਿਆਕਰਤਾ ਸੰਤ ਹੰਸਗਿਰੀ ਜੀ ਮਹਾਰਾਜ ਹਨ। ਇਹ ਆਸ਼ਰਮ ਇਹਨਾਂ ਦੀ ਰੇਖ ਦੇਖ ਵਿੱਚ ਚਲਾਇਆ ਜਾਂਦਾ ਹੈ। ਇਸ ਆਸ਼ਰਮ ਵਿੱਚ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਹਨ। ਇਸ ਆਸ਼ਰਮ ਵਿੱਚ ਆ ਕੇ ਬਹੁਤ ਹੀ ਖੁਸ਼ੀ ਨਾਲ ਲੰਗਰ ਪ੍ਰਸ਼ਾਦਾ ਛਕਦੀਆਂ ਹਨ। ਇੱਥੇ ਰਹਿਣ ਦੀ ਵੀ ਵਿਵਸਥਾ ਹੈ। ਇਹ ਆਸ਼ਰਮ ਵਿੱਚ 20 ਸਾਲਾਂ ਤੋਂ ਲਗਾਤਾਰ ਗੁਰਪੁੰਨਿਆ ਦਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਤੇ ਸ਼ਰਧਾ ਨਾਲ ਲਗਾਇਆ ਜਾਂਦਾ ਹੈ। ਇਸ ਸਮੇਂ ਪੂਰੀ ਸਬਜ਼ੀ, ਜਲੇਬੀਆਂ ਦਾ ਲੰਗਰ ਲਗਾਇਆ ਜਾਂਦਾ ਹੈ। ਆਉਣ ਵਾਲੇ ਜਾਂ ਜਾਣ ਵਾਲੇ ਯਾਤਰੀਆਂ ਵਾਸਤੇ ਦੋ ਟਾਈਮ ਦਾ ਲੰਗਰ, ਚਾਹ ਦਾ ਭੰਡਾਰਾ 24 ਘੰਟੇ ਚੱਲਦਾ ਰਹਿੰਦਾ ਹੈ ਤੇ ਰਹਿਣ ਵਾਲੇ ਵਾਸਤੇ ਕਮਰਿਆਂ ਦੀ ਬਹੁਤ ਹੀ ਵਧੀਆ ਵਿਵਸਥਾ ਹੈ। ਜੋ ਲੋਕ ਜਾਂ ਯਾਤਰੀ ਆਉਂਦੇ ਜਾਂਦੇ ਹਨ, ਇੱਥੇ ਰਹਿਣਾ ਚਾਹੁੰਦੇ ਆ, ਵਿਸ਼ਰਾਮ ਕਰਨਾ ਚਾਹੁੰਦੇ ਆ, ਤਾਂ ਉਹ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਰਹਿੰਦੇ ਹਨ ਤੇ ਇੱਥੇ ਸੰਤ ਮਹਾਤਮਾ ਨੂੰ ਲੰਗਰ ਬਹੁਤ ਹੀ ਸ਼ਰਧਾ ਨਾਲ ਛਕਾਇਆ ਜਾਂਦਾ ਹੈ। ਇਸ ਟਾਈਮ ਦੇਖੋ ਸੰਗਤਾਂ ਜਿਹੜੀਆਂ ਆਰਾਮ ਕਰ ਰਹੀਆਂ ਤੇ ਸੰਤ ਬਾਬਾ ਜੀ ਸਤਨਾਮਗਿਰੀ ਜੀ ਵੀ ਇੱਥੇ ਹਨ ਤੇ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਪੂਰਨਗਿਰੀ ਸੰਤ ਆਸ਼ਰਮ ਰਿਸ਼ੀਕੇਸ਼ ਰੋਡ, ਹਿਮਾਲਿਆ ਕਲੋਨੀ, ਹਰਿਦੁਆਰ ਤੋਂ। ਇਹ ਪੰਗਤਾਂ ਦੇ ਵਿੱਚ ਸੰਤ ਮਹਾਤਮਾ ਨੂੰ ਲੰਗਰ ਪ੍ਰਸ਼ਾਦੇ ਛਕਾਏ ਜਾ ਰਹੇ ਹਨ ਤੇ ਸੇਵਾਦਾਰ ਬੜੀ ਹੀ ਸਾਫ ਸਫਾਈ ਤੇ ਸ਼ਰਧਾ ਨਾਲ ਸੰਤ ਮਹਾਤਮਾ ਨੂੰ ਲੰਗਰ ਛਕਾ ਰਹੇ ਹਨ। ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਕਾਰਿਆਕਰਤਾ ਸੰਤ ਹੰਸਗਿਰੀ ਜੀ ਮਹਾਰਾਜ ਵੀ ਇੱਥੇ ਮੌਜੂਦ ਹਨ। ਤੇ ਇਹ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਇਸ ਆਸ਼ਰਮ ਨੂੰ ਚਲਾ ਰਹੇ ਹਨ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਹਰਿਦੁਆਰ ਸਾਹਿਬ ਤੋਂ।
ਰਾਮ ਜੈ ਜੈ
ਇੱਥੇ ਸੰਤ ਮਹਾਤਮਾ ਜੀ ਜੋ ਲੰਗਰ ਛਕ ਰਹੇ ਆ।
ਸ਼੍ਰੀ ਰਾਮ ਜੈ ਰਾਮ। ਆਓ ਮਹਾਰਾਜ।
ਇਹ ਦੇਖੋ ਕਿੰਨੇ ਸੰਤ ਮਹਾਤਮਾ ਇੱਥੇ ਇਕੱਠੇ ਹੋਏ ਆ।
ਮੈਂ ਤਾਂ ਕੱਲ ਢੂੰਡਤਾ ਰਹਾ।
ਇਹਨਾਂ ਵਿੱਚ ਬਾਬਾ ਸਤਨਾਮ ਗਿਰੀ ਵੀ ਸ਼ਾਮਲ ਹਨ ਤੇ
ਚਲੋ ਚਲਤੇ ਜਾਓ ਮਹਾਰਾਜ।
ਇਹਨਾਂ ਦਾ ਇੱਥੇ ਆਉਣਾ ਜਾਣਾ ਤਕਰੀਬਨ ਲੱਗਿਆ ਰਹਿੰਦਾ ਹੈ।
ਮਹਾਰਾਜ ਉੱਪਰ।
ਮਹਾਤਮਾ ਜੀ ਆ ਰਹੇ ਹਨ ਤੇ ਇੱਥੇ ਰਹਿਣ ਦੀ ਵੀ ਵੇਖੋ ਬਹੁਤ ਵਧੀਆ ਵਿਵਸਥਾ ਹੈ। ਸੰਤ ਹੰਸਗਿਰੀ ਜੀ ਮਹਾਰਾਜ ਇਹ ਸੇਵਾ ਨਿਭਾ ਰਹੇ ਹਨ। ਇਹ ਸੰਤ ਮਹਾਤਮਾ ਜੋ ਆਏ ਹੈ, ਉਹ ਪੰਗਤਾਂ ਦੇ ਵਿੱਚ ਬੈਠੇ ਹਨ ਤੇ ਇਸ ਆਸ਼ਰਮ ਨੂੰ ਸੰਤ ਹੰਸਗਿਰੀ ਜੀ ਦੀ ਰੇਖ ਦੇਖ ਦੇ ਵਿੱਚ ਚਲਾਇਆ ਜਾਂਦਾ ਹੈ। ਸੰਤ ਬਹੁਤ ਹੀ ਦਿਆਲੂ ਤੇ ਬਹੁਤ ਹੀ ਗਿਆਨਵਾਨ ਹਨ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪੂਰਨਗਿਰੀ ਸੰਤ ਆਸ਼ਰਮ ਰਿਸ਼ੀਕੇਸ਼ ਰੋਡ, ਹਿਮਾਲਿਆ ਕਲੋਨੀ, ਹਰਿਦੁਆਰ ਤੋਂ।
ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਸੇਵਾਦਾਰ ਸੇਵਾ ਕਰਦੇ ਹੋਏ
ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਸੰਤਾਂ ਨੂੰ
ਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਲੰਗਰ ਛਕਾਉਂਦੇ ਹੋਏ।
ਗੰਗੇ, ਕਾਸ਼ੀ ਅਮਰਨਾਥ ਗੰਗੇ। ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਹਰ ਹਰ ਮਹਾਦੇਵ ਸ਼ੰਭੋ।
ਓ ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ।
ਕਾਸ਼ੀ ਅਮਰਨਾਥ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।